ਜਗ੍ਹਾ ਤੇ ਖੜੇ ਹਾਂ ਜਿੱਥੇ ਕਿ ਹਰ ਦੁਸਹਿਰੇ ਦੇ ਲਈ ਰਾਵਣ ਤਿਆਰ ਕੀਤੇ ਜਾਂਦੇ ਨੇ। ਸੋ ਇਹ ਰਾਵਣ ਜਿੱਥੇ ਕਿ ਦੇਸ਼ਾਂ ਦੇ ਵੱਖ-ਵੱਖ ਜਗ੍ਹਾ ਤੇ ਜਾਂਦੇ ਨੇ, ਵਿਦੇਸ਼ਾਂ ਵਿੱਚ ਵੀ ਜਾਂਦੇ ਨੇ, ਉਸੇ ਤਰ੍ਹਾਂ ਹੀ ਕਾਫੀ ਮਿਹਨਤ ਕਰਕੇ ਇਹ ਰਾਵਣ ਤਿਆਰ ਕੀਤੇ ਜਾਂਦੇ ਨੇ। ਸੋ ਅੰਮ੍ਰਿਤਸਰ ਦੇ ਵਿੱਚ ਵੀ ਰਾਵਣ ਦਹਨ ਕੀਤਾ ਜਾਂਦਾ ਹੈ। ਸੋ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੇ ਸਾਂਝੇ ਕਰ ਰਹੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਰਾਵਣ ਜਿਹੜੇ ਕਿ ਦੁਸਹਿਰੇ ਤੋਂ ਕਾਫੀ ਦਿਨ ਪਹਿਲਾਂ ਹੀ ਤਿਆਰ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਇੱਥੇ ਜਿਹੜੇ ਕਿ ਰਾਵਣ ਤਿਆਰ ਕੀਤੇ ਜਾ ਰਹੇ ਨੇ, ਬੜੀ ਹੀ ਮਿਹਨਤ ਲੱਗਦੀ ਹੈ। ਔਰ ਬਾਂਸ ਤੁਸੀਂ ਦੇਖ ਸਕਦੇ ਹੋ ਕਿ ਬਾਂਸਾਂ ਦੇ ਨਾਲ ਪਹਿਲਾਂ ਢਾਂਚਾ ਤਿਆਰ ਕੀਤਾ ਜਾਂਦਾ ਹੈ ਔਰ ਵੱਖ-ਵੱਖ ਸਾਈਜ਼ ਦੇ ਇਹ ਰਾਵਣ ਤਿਆਰ ਕੀਤੇ ਜਾਂਦੇ ਨੇ। ਸੋ ਬੜੀ ਹੀ ਮਿਹਨਤ ਲੱਗਦੀ ਹੈ। ਛੋਟੇ ਪੀਸ ਰਾਵਣ ਤਿਆਰ ਕੀਤੇ ਗਏ ਨੇ, ਵੱਡੇ ਸਾਈਜ਼ ਦੇ, ਔਰ ਇਸੇ ਤਰ੍ਹਾਂ ਹੀ ਵੱਡੇ ਵੱਡੇ ਬਾਂਸ ਲਾ ਕੇ ਵੀ ਜਿਹੜਾ ਕਿ ਤਿਆਰ ਕੀਤਾ ਗਿਆ। ਸੋ ਤਸਵੀਰਾਂ ਅੰਮ੍ਰਿਤਸਰ ਦੇ ਲੋਹਗੜ੍ਹ ਲੋਹਗੜ੍ਹ ਗੇਟ ਦੀਆਂ ਨੇ।
ਸਰ, ਬਾੜ ਕਰਕੇ ਕਾਫੀ ਅਸਰ ਪਿਆ ਸਰ, ਬਾੜ ਕਰਕੇ ਕਾਫੀ ਅ- ਅਸਰ ਹੋਇਆ ਵਾ।
ਜੀ ਜੀ ਔਰ ਇਸ ਵਾਰ ਕਿਵੇਂ ਕਿਹੜੇ ਕਿਹੜੇ ਸਾਈਜ਼ ਤਿਆਰ ਕੀਤੇ ਜਾ ਰਹੇ ਨੇ?
ਸਰ, ਸਭ ਤੋਂ ਵੱਡਾ ਜਿਹੜੇ ਕਿ ਨਾਮ ਦੁਰਗਿਆਣਾ ਮੰਦਿਰ ਦਾ ਬਣ ਰਿਹਾ ਪੰਜਾਬ ਦੇ ਵਿੱਚ, ਮੈਂ ਕਹਿ ਸਕਦਾ, ਬਾਹਰ ਦੇ ਲੈਵਲ 'ਚ ਨਹੀਂ ਕਹਿ ਸਕਦਾ, ਪੰਜਾਬ ਵਿੱਚ ਸਭ ਨਾਲੋਂ ਵੱਡਾ, ਯਾਨੀ ਕਿ ਸੌ ਫੁੱਟ ਪਲੱਸ ਇੱਕ ਸੌ ਵੀਹ ਦੇ ਕਰੀਬ ਕਰੀਬ ਮੂਰਤੀ ਤਿਆਰ ਹੋ ਰਹੀ ਹੈ।
ਇਸ ਤੋਂ ਪਹਿਲਾਂ ਕਿੰਨੇ ਫੁੱਟ ਦਾ ਪਿਛਲੇ ਸਾਲਾਂ 'ਚ ਹੋਇਆ?
ਬਸ ਉਹੀ ਸਾਈਜ਼ ਹੈਗਾ ਜੀ, ਜੋ ਪਿਛਲਾ ਸਾਈਜ਼ ਹੈਗਾ ਸੀ।
ਪਿਛਲੇ ਸਾਲ।
ਹਾਂਜੀ।
ਹੋਰ ਕਿੱਥੇ ਕਿੱਥੇ ਲੈ ਕੇ ਜਾਂਦੇ ਨੇ ਲੋਕ ਤੁਹਾਡੇ ਕੋਲ, ਕਿਉਂਕਿ ਤੁਸੀਂ ਪੀੜ੍ਹੀ ਦਰ ਪੀੜ੍ਹੀ ਇਹ ਕੰਮ ਕਰਦੇ ਆ?
ਸਰ, ਸਾਡਾ ਕਿ ਸਭ ਨਾਲੋਂ ਪੁਰਾਣਾ ਕੰਮ ਮੇਰੇ ਤਰਨ ਤਾਰਨ ਮੇਰੇ ਦਾਦਾ ਜੀ ਨੇ ਸਿੱਖਿਆ ਸੀ, ਉਹ ਅੱਜ ਵੀ ਕਰਦੇ ਪਏ। ਮੇਰਾ ਛੋਟਾ ਬ੍ਰਦਰ ਜਿਹੜਾ ਹੈਗਾ, ਉੱਥੇ ਤਰਨ ਤਾਰਨ ਦੇ ਵਿੱਚ ਬਣਾ ਰਿਹਾ ਵਾ।
ਹਾਂ। ਸੋ ਕਿੰਨੇ ਜਾਣੇ ਤੁਸੀਂ ਪਰਿਵਾਰ ਸਮੇਤ ਸਾਰੇ ਲੱਗੇ ਹੋ?
ਸਰ ਹਾਂਜੀ ਸਰ, ਸਾਡੀ ਸਾਰੀ ਫੈਮਿਲੀ ਹੀ, ਚਾਰ ਭਰਾ ਹੈਗੇ ਨੇ, ਸਾਰੇ ਲੱਗੇ ਹੋਏ ਨੇ।
ਜੀ।
ਕਿਸੇ ਕੋਲ ਸ- ਮੇਰੇ ਕੋਲ ਅੰਮ੍ਰਿਤਸਰ ਦਾ ਕੰਮ ਹੈ, ਉਹਦੇ ਕੋਲ ਤਰਨ ਤਾਰਨ ਦਾ ਵਾ, ਇੱਕ ਜਣੇ ਕੋਲ ਢਿਲਵਾਂ ਦਾ ਕੰਮ ਹੈ, ਇੱਕ ਬਾਕੀ, ਯਾਨੀ ਕਿ ਸਰ ਚਾਰੇ ਭਰਾਵਾਂ ਕੋਲ ਸਹੀ ਸਭ ਵੱਖਰੇ ਵੱਖਰੇ ਵੰਡੇ ਹੋਏ ਆ।
ਉਹ ਕਿੰਨੇ ਦਿਨ ਪਹਿਲਾਂ ਕਿੰਨੇ ਦਿਨ ਪਹਿਲਾਂ ਸ਼ੁਰੂ ਕਰ ਦਿੰਦੇ?
ਇਕੱਠੇ ਤੇ ਇਕੱਠੀ ਤੇ ਕਰੇ ਤੇ ਇਕੱਠੇ ਹੈ। ਸਾਨੂੰ ਮਹੀਨਾ ਡੇਢ ਮਹੀ- ਡੇਢ ਮਹੀਨਾ ਹੋ ਗਿਆ ਕਰਦੇ ਹੋਏ ਨੂੰ।
ਔਰ ਦਿਨ ਰਾਤ ਇੱਕ ਕਰਨਾ ਪੈਂਦਾ?
ਤਾਂ ਹਾਂਜੀ ਸਰ, ਦਿਨੇ ਉਹ ਧੁੱਪ ਕਰਕੇ ਹੁੰਦਾ ਨਹੀਂ, ਦਿਨੇ ਰਾਤ ਨੂੰ ਕਰਨਾ ਪੈਂਦਾ।
ਆਰਡਰ 'ਚ ਇਸ ਵਾਰ ਵਾਧਾ ਹੋਇਆ ਜਾਂ ਕੋਈ ਕਮੀ ਆਈ?
ਨਹੀਂ ਸਰ, ਪਿ- ਪਿਛਲੇ ਵਾਰੀ ਨਾਲ ਥੋੜਾ ਫਰਕ ਪਿਆ ਵਾ।
ਫਰਕ ਪਿਆ।
ਹਾਂਜੀ, ਬਾੜ ਕਰਕੇ ਨਾ ਥੋੜਾ ਜਿਹਾ ਸਰ ਹੋਇਆ।
ਠੀਕ ਹੈ, ਤੇ ਕੀ ਲੱਗਦਾ ਕਿ ਅੱਗੇ ਪਿੱਛੇ ਕੀ ਕੰਮ ਕਰਦੇ ਤੁਸੀਂ ਜਦੋਂ ਹੁਣ?
ਅੱਗੇ ਪਿੱਛੇ ਸਰ ਆਪਣਾ ਮਹਾਰਾਜ ਨੇ ਬੜਾ ਵਧੀਆ ਹੁਨਰ ਦਿੱਤਾ ਹੋਇਆ, ਟੇਲਰ ਦਾ ਕੰਮ ਹੈ, ਉਹ ਕਰਨਾ ਵਾ।
ਹੂੰ। ਤੇ ਨਾ ਟੇਲਰ ਦਾ ਕੰਮ ਵੀ ਹੈ?
ਹਾਂਜੀ, ਮੇਰਾ ਸਰ ਗਿਆਰਾਂ ਮਹੀਨੇ ਕੰਮ ਉਹੀ ਕਰਨਾ ਵਾ।
ਸੋ ਇਸ ਵਾਰੀ ਔਰ ਬਾਹਰ ਕਿੱਥੇ ਭੇਜਦੇ ਹੋ ਇਹ?
ਆਪਣੀ ਸ਼ਾਪ ਹੈ ਮੇਰੀ। ਬਾਹਰ ਸਰ ਮੇਰੇ ਵਾ ਫੇਸ ਜਿਹੜੇ ਲੰਡਨ ਜਾਂਦੇ ਨੇ।
ਇਹ ਲੰਡਨ ਜਾਂਦਾ ਜੀ?
ਹਾਂਜੀ ਸਰ।
ਸੋ ਇਸ ਵਾਰ ਰਾਵਣ ਜਿਹੜੇ ਤਿਆਰ ਹੋ ਕੇ ਲੰਡਨ ਭੇਜੇ ਜਾ ਰਹੇ ਨੇ?
ਸਰ, ਹਰ ਸਰ ਮੇਰੇ ਪੰਦਰਾਂ ਵੀਹ ਸਾਲ ਹੋ ਗਏ ਮੈਂ ਭੇਜਦਿਆਂ ਹੋਇਆ ਉੱਥੇ।
ਅੱਛਾ, ਲੰਡਨ ਕਿੰਨੇ ਫੁੱਟ ਦਾ ਸਾਈਜ਼ ਜਾਂਦਾ ਫਿਰ ਕਿਵੇਂ?
ਹਾਂਜੀ ਸਰ, ਫੇਸ ਸਿਰਫ ਫੇਸ ਹੈ, ਜਿਹੜੇ ਫੇਸ ਹੈਗੇ ਨਾ, ਇਹ ਭੇਜਣਾ।
ਸਿਰਫ ਇਸ ਐਕਸਪੋਰਟ ਕਿਵੇਂ ਕਰਦੇ ਹੋ ਫਿਰ ਇਹਨੂੰ?
ਐਕਸਪੋਰਟ ਸਰ ਕੋਰੀਅਰ ਕਰਦੇ ਤੇ ਚਲੇ ਜਾਂਦੇ ਆ।
ਚਲੇ ਜਾਂਦੇ।
ਹਾਂਜੀ।
ਤੇ ਬਾਕੀ ਤਿਆਰੀ ਉੱਥੇ ਜਾ ਕੇ ਕੀਤੀ ਜਾਂਦੀ ਹੈ?
ਹਾਂਜੀ, ਕੁਛ ਇੱਥੇ ਦੇ ਇੱਕ ਨਾਮ ਧਰਮਵੀਰ ਜੀ ਹੈਗੇ ਸੀ ਇੱਥੇ, ਕਿ ਨਾ ਪ੍ਰੋਫੈਸਰ ਰਹਿ ਚੁੱਕੇ ਹੋਏ ਨੇ ਹਿੰਦੂ ਸਭਾ ਕਾਲਜ ਦੇ ਵਿੱਚ, ਉਹ ਆਂਦੇ ਬਾਈ ਚਾਂਸ ਤੇ ਉਹ ਜਦੋਂ ਆਂਦੇ ਉਹ ਬਣਵਾ ਕੇ ਲੈ ਜਾਂਦੇ ਆ।
ਤੇ ਰਾਵਣ ਬਣਾਉਣ ਦੀ ਮੰਡੀ ਫਿਰ ਇੱਥੇ ਲੱਗਦੀ ਹੈ?
ਸ਼ਾਇਦ ਮੇਰੇ ਹਿਸਾਬ ਨਾਲ ਹਿੰਦੁਸਤਾਨ ਦੀ ਮੰਡੀ ਸਭ ਨਾਲੋਂ ਵੱਡੀ ਹੋਏਗੀ।
ਇੱਥੇ?
ਹਾਂਜੀ, ਇੱਥੋਂ ਮਾਲ ਲੁਧਿਆਣੇ ਬਹੁਤ ਸਾਡਾ ਜਾਂਦਾ ਵਾ, ਟਰੱਕਾਂ ਦੇ ਟਰੱਕ ਜਾਂਦੇ ਭਰ ਕੇ, ਉੱਥੇ ਬੰਦਾ ਵੇਚਦੇ ਜਾ ਕੇ।
ਬਿਲਕੁਲ।
ਸੋ ਤੁਸੀਂ ਸੁਣਿਆ ਕਿ ਇਹ ਜਿਹੜੇ ਕਿ ਰਾਵਣ ਦੇ ਜਿਹੜੇ ਕਿ ਬੁੱਤ ਤਿਆਰ ਕੀਤੇ ਜਾ ਰਹੇ ਨੇ, ਇਹ ਦੇਸ਼ਾਂ ਵਿਦੇਸ਼ਾਂ ਵਿੱਚ ਜਾਣਗੇ, ਲੰਡਨ ਵਿੱਚ ਜਾਏਗਾ ਔਰ ਜੇ ਕਹਿ ਸਕਦੇ ਤਾਂ ਰਾਵਣ ਦੀ ਸਭ ਤੋਂ ਵੱਡੀ ਮੰਡੀ ਇੱਥੇ ਹੀ ਲੱਗਦੀ ਹੈ। ਇੱਥੋਂ ਵੱਖ-ਵੱਖ ਦੇਸ਼ਾਂ ਵਿਦੇਸ਼ਾਂ ਵਿੱਚ ਰਾਵਣ ਦੇ ਜਿਹੜੇ ਬੁੱਤ ਪੁਤਲੇ ਤਿਆਰ ਕੀਤੇ ਜਾਂਦੇ ਨੇ, ਜੋ ਕਿ ਦੁਸਹਿਰੇ ਵੱਲ ਦਹਨ ਕੀਤੇ ਜਾਂਦੇ ਨੇ, ਅਗਨੀ ਦਹਨ ਕੀਤੇ ਜਾਂਦੇ ਨੇ। ਸੋ ਇਸੇ ਤਰ੍ਹਾਂ ਹੀ ਤੁਹਾਨੂੰ ਅਸੀਂ ਲੋਹਗੜ੍ਹ ਦਾ ਪੁਰਾਣਾ ਏਰੀਆ ਵਿਖਾਇਆ, ਜਿੱਥੇ ਕਿ ਅ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਪੁਤਲੇ ਤਿਆਰ ਕੀਤੇ ਜਾਂਦੇ ਨੇ, ਰਾਵਣ ਤਿਆਰ ਕੀਤੇ ਜਾਂਦੇ ਨੇ। ਸੋ ਇਸੇ ਤਰ੍ਹਾਂ ਹੀ ਇਹ ਕਿਰਤੀ ਲੋਕ ਨੇ, ਹਰ ਸਾਲ ਮਿਹਨਤ ਕਰਦੇ ਨੇ ਔਰ ਇਸ ਵਾਰ ਹੜ੍ਹਾਂ ਕਰਕੇ ਇਹਨਾਂ ਨੂੰ ਕਾਫੀ ਜਿਹੜੇ ਕਿ ਆਰਡਰ ਘੱਟ ਮਿਲੇ ਨੇ, ਪਰ ਫਿਰ ਵੀ ਖੁਸ਼ ਦਿਖਾਈ ਦੇ ਰਹੇ ਨੇ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ। Hak Sach TV ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।